ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ ਦਾ ਚੈਨਲ ਦੇ ਵਿੱਚ ਸਵਾਗਤ ਹੈ ਜੀ। ਪਹਿਲੇ ਬੇਨਤੀ ਕਿ ਗੱਲ ਨੂੰ ਅਖੀਰ ਤੱਕ ਜ਼ਰੂਰ ਸੁਣਿਆ ਜੇ। ਸਿੱਖ ਕੌਮ ਦਾ ਸਭ ਤੋਂ ਪਹਿਲਾ ਅਤੇ ਸਭ ਤੋਂ ਵੱਡਾ ਨਿਸ਼ਾਨਾ 1849 ਤੋਂ ਪਹਿਲੇ ਵਾਲੇ ਸਿੱਖ ਰਾਜ ਦੀ ਮੁੜ ਸੁਰਜੀਤੀ ਹੈ, ਉਸ ਦੀ ਮੁੜ ਸਥਾਪਤੀ ਹੈ, ਉਸ ਦੀ ਮੁੜ ਪ੍ਰਾਪਤੀ ਹੈ, ਖੁੱਸੀ ਹੋਈ ਬਾਦਸ਼ਾਹਤ ਦੀ ਮੁੜ ਬਹਾਲੀ ਹੈ। ਅੱਜ ਦੀ ਗੱਲਬਾਤ ਇਸੇ ਹੀ ਪ੍ਰਾਪਤੀ ਦੇ ਵਿਚਾਰ ਦੇ ਆਲੇ ਦੁਆਲੇ ਘੁੰਮੇਗੀ। ਸਿੱਖ ਕੌਮ ਦੀ ਸਭ ਤੋਂ ਪਹਿਲੀ ਬਾਦਸ਼ਾਹਤ ਬਾਬਾ ਬੰਦਾ ਸਿੰਘ ਬਹਾਦਰ ਨੇ 1708 ਵਿੱਚ ਸਥਾਪਿਤ ਕੀਤੀ ਅਤੇ 1716 ਵਿੱਚ ਉਹ ਵੀ ਖਤਮ ਹੋ ਗਈ। ਉਸ ਤੋਂ ਬਾਅਦ ਮੁਗਲ ਸਾਮਰਾਜ ਕਮਜ਼ੋਰ ਹੋਇਆ। ਕਮਜ਼ੋਰ ਹੋਣ ਦੀ ਵਜ੍ਹਾ ਕੀ ਹੈ? ਕਿਸੇ ਵੀ ਰਾਜ ਦੀ ਮੁੜ ਬਹਾਲੀ ਤੇ ਸਥਾਪਤੀ ਇਸੇ ਹੀ ਰਾਜਨੀਤਿਕ ਸਮੀਕਰਨ ਦੇ ਦੁਆਲੇ ਘੁੰਮਦੀ ਹੈ। ਜਿਹੜਾ ਤੁਹਾਡੇ ਦੇਸ਼ 'ਤੇ ਕਬਜ਼ਾ ਕਰੀ ਬੈਠਾ ਹੈ, ਉਹ ਕਮਜ਼ੋਰ ਹੋਵੇਗਾ ਤਾਂ ਹੀ ਤੁਹਾਡੇ ਦੇਸ਼ ਦੀ ਵਾਪਸੀ ਹੋਵੇਗੀ। 1716 ਤੋਂ ਬਾਅਦ ਤਾਂ ਸਿੱਖਾਂ ਦਾ ਵੱਢ ਵਢਾਂਗਾ ਵੱਡੀ ਪੱਧਰ ਤੇ ਹੋਇਆ। ਇਸੇ ਹੀ ਜ਼ੁਲਮ ਦੇ ਨਤੀਜੇ ਵਜੋਂ ਅਕਾਲ ਪੁਰਖ ਦੀ ਰਜ਼ਾ ਵਿੱਚੋਂ ਜਿਹੜੀ ਨਿਕਲੀ ਹੋਈ ਕਲਾ ਵਰਤੀ, ਉਹ ਇਹ ਸੀ ਕਿ ਅਫਗਾਨੀ ਕੁੱਤਾ ਭਾਰਤ ਉੱਤੇ ਆਣ ਚੜ੍ਹਿਆ। ਅਫਗਾਨ ਕਿਉਂ ਚੜ੍ਹੇ? ਕਿਉਂਕਿ ਮੁਗਲ ਸਾਮਰਾਜ ਦਾ ਜਿਹੜਾ ਸ਼ਾਸਕ ਮੁਹੰਮਦ ਸ਼ਾਹ ਰੰਗੀਲਾ ਸੀ, ਉਸ ਨੂੰ ਰਾਜਨੀਤੀ ਦੀ ਕੋਈ ਸਮਝ ਨਹੀਂ ਸੀ। ਨਸ਼ਾ ਪੱਤਾ, ਸ਼ਰਾਬਾਂ ਦੇ ਵਿੱਚ ਤੇ ਮੁਜਰਿਆਂ ਦੇ ਵਿੱਚ ਮਸਤ ਰਹਿਣਾ ਉਹਦਾ ਮੁੱਖ ਕੰਮ ਸੀ। ਨਾ ਉਹ ਲੜਨ ਜੋਗਾ ਰਿਹਾ ਤੇ ਨਾ ਉਸਨੇ ਆਪਣੀ ਫੌਜ ਵੱਲ ਧਿਆਨ ਦਿੱਤਾ। ਜਦੋਂ ਦੇਸ਼ ਦੇ ਸ਼ਾਸਕ ਪ੍ਰਬੰਧਕ ਦੇਸ਼ ਦੀ ਮੁੱਖ ਤਾਕਤ ਫੌਜ ਵੱਲੋਂ ਧਿਆਨ ਦੇਣੋਂ ਹਟ ਜਾਣ, ਫੌਜ ਦੇ ਖਰਚਿਆਂ ਨੂੰ ਪੂਰਾ ਨਾ ਕਰ ਸਕਣ, ਫੌਜੀ ਜਵਾਨਾਂ ਤੇ ਫੌਜੀ ਅਫਸਰਾਂ ਦੀਆਂ ਲੋੜਾਂ ਪੂਰੀਆਂ ਨਾ ਕਰ ਸਕਣ, ਉਹਨਾਂ ਨੇ ਫਿਰ ਦੇਸ਼ ਦੀ ਸੁਰੱਖਿਆ ਕੀ ਕਰਨੀ ਹੈ? ਮੁਗਲ ਸਾਮਰਾਜ ਦੀ ਫੌਜ ਬਿਲਕੁਲ ਕਮਜ਼ੋਰ ਹੋ ਚੁੱਕੀ ਸੀ। ਮਰਹੱਟੇ ਜੋ ਮੁਗਲਾਂ ਦੇ ਅਧੀਨ ਇੱਕ ਛੋਟਾ, ਜਿੱਦਾਂ ਅੱਜ ਦਾ ਪੰਜਾਬ ਦਿੱਲੀ ਦੇ ਅਧੀਨ ਹੈ, ਇਸੇ ਤਰ੍ਹਾਂ ਉਦੋਂ ਮਰਹੱਟੇ ਵੀ ਉਸੇ ਮੁਗਲਾਂ ਦੇ ਅਧੀਨ ਸਨ। ਜਦੋਂ ਅਫਗਾਨੀ ਅਹਿਮਦ ਸ਼ਾਹ ਅਬਦਾਲੀ ਚੜ੍ਹਿਆ ਤਾਂ ਉਸ ਨਾਲ ਮਰਹੱਟਿਆਂ ਦੀ ਵੀ ਲੜਾਈ ਹੋਈ। ਮਰਹੱਟੇ ਬੁਰੀ ਤਰ੍ਹਾਂ ਹਾਰੇ। ਸਿਰਫ ਹਾਰੇ ਨਹੀਂ, ਲੱਕ ਤੋੜਵੀਂ ਹਾਰ ਹੋਈ, ਉਹ ਦੁਬਾਰਾ ਉੱਠਣ ਜੋਗੇ ਨਾ ਰਹੇ। ਅਬਦਾਲੀ ਨੇ ਮਰਹੱਟਿਆਂ ਨੂੰ ਕਮਜ਼ੋਰ ਕਰ ਦਿੱਤਾ, ਮੁਗਲਾਂ ਨੂੰ ਕਮਜ਼ੋਰ ਕਰ ਦਿੱਤਾ। ਮੁਗਲਾਂ ਨੂੰ ਤਾਂ ਨਾਦਰ ਸ਼ਾਹ ਨੇ ਸਾਰਾ ਉਹਨਾਂ ਦਾ ਖਜ਼ਾਨਾ ਲੁੱਟ ਕੇ ਲੈ ਗਿਆ ਸੀ, ਉਹੀ ਲਹੂ ਨਿਚੋੜ ਗਿਆ ਸੀ ਇਹਨਾਂ ਦਾ ਸਾਰਾ ਹੀ। ਮੁਗਲਾਂ ਨਾਲ ਇਹ ਸਾਰਾ ਕੁਝ ਵਾਪਰਿਆ ਕਿਉਂ? ਕਿਉਂਕਿ ਇਹਨਾਂ ਨੇ ਗੁਰੂ ਸਾਹਿਬਾਨਾਂ ਨਾਲ, ਸਿੱਖ ਸੰਗਤ, ਸਿੱਖ ਕੌਮ ਨਾਲ ਜੋ ਜੋ ਕੀਤਾ, ਆਪ ਸਾਰਿਆਂ ਨੂੰ ਪਤਾ ਹੈ। ਇਹ ਉਸੇ ਪਾਪ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਦੁਰ ਅਸੀਸ ਕਹਿ ਲਓ, ਸਰਾਫ ਕਹਿ ਲਓ, ਬਦਦੁਆ ਕਹਿ ਲਓ, ਉਹ ਸੀ। ਮੁਗਲ ਵੀ ਕਮਜ਼ੋਰ ਹੋ ਗਏ ਤੇ ਮਰਹੱਟਿਆਂ ਨੂੰ ਅਬਦਾਲੀ ਨੇ ਲੰਮਿਆਂ ਪਾ ਦਿੱਤਾ। ਫਿਰ ਉਸ ਖਿੱਤੇ ਵਿੱਚ ਬਚੇ ਕੌਣ ਲੜਨ ਵਾਲੀ ਕੌਮ? ਉਹ ਸੀ ਸਿੱਖ। ਇਹ ਪਹਿਲਾਂ ਹੀ ਜੰਗਲਾਂ ਵਾਲੇ ਪਾਸੇ ਜਾ ਚੁੱਕੇ ਸਨ। ਲੜਾਈ ਕਿੱਥੇ ਲੜਨੀ ਹੈ, ਦੁਸ਼ਮਣ ਨੂੰ ਕਿੱਥੇ ਵੰਗਾਰ ਪਾਉਣੀ ਹੈ, ਇਹ ਸਿੱਖਾਂ ਨੇ ਤੈਅ ਕਰ ਲਿਆ ਸੀ ਕਿ ਅਸੀਂ ਜੰਗਲ ਦੇ ਵਿੱਚ ਹੁਣ ਆਪਣਾ ਮੈਦਾਨੇ ਜੰਗ ਨਿਸ਼ਚਿਤ ਆਪ ਕਰਾਂਗੇ। ਅੱਜ ਵੀ ਕਈ ਭਾਰਤੀ ਆਪਣੇ ਸਿੱਖਾਂ ਨੂੰ, ਸਿੰਘਾਂ ਨੂੰ ਆਖਦੇ ਆ ਨਾ ਕਿ ਤੁਸੀਂ ਇੱਥੇ ਪੰਜਾਬ ਆਓ, ਇੱਥੇ ਆ ਕੇ ਗੱਲ ਕਰੋ।
ਇਸੇ ਤਰ੍ਹਾਂ ਨਾਦਰ ਸ਼ਾਹ ਵੀ ਇਹਨਾਂ ਨੂੰ ਕਹਿੰਦਾ ਰਿਹਾ, ਆ ਬਾਹਰ ਆ ਕੇ ਮੈਦਾਨੇ ਜੰਗ 'ਚ ਲੜੋ। ਉਹ ਕਹਿੰਦੇ, ਨਹੀਂ, ਅਸੀਂ ਹੁਣ ਉੱਥੇ ਲੜਾਂਗੇ ਜਿੱਥੋਂ ਅਸੀਂ ਤੁਹਾਡੀ ਧੌਣ ਦੇ ਉੱਤੇ ਗੋਡਾ ਰੱਖ ਸਕੀਏ। ਅਬਦਾਲੀ ਵੀ ਵੰਗਾਰਦਾ ਰਿਹਾ ਕਿ ਜੰਗਲ 'ਚੋਂ ਬਾਹਰ ਆ ਕੇ ਮੇਰੇ ਨਾਲ ਦੇਖੋ। ਸਿੱਖ ਆਪਣੀ ਸ਼ਕਤੀ ਹੌਲੀ ਹੌਲੀ ਇਕੱਠੀ ਕਰਦੇ ਰਹੇ। ਨਾਦਰ ਸ਼ਾਹ ਤੇ ਇੱਕੇ ਵਾਰੀ ਆਇਆ, ਉਸ ਦਾ ਅੱਧਾ ਕੁ ਖਜ਼ਾਨਾ ਸਿੱਖਾਂ ਨੇ ਲੁੱਟ ਲਿਆ। ਅਬਦਾਲੀ ਦਾ ਵੀ ਰਸਤੇ 'ਚ ਵਾਪਸ ਜਾਂਦਿਆਂ ਜਿਹੜਾ ਮਾਲ ਅਸਬਾਬ ਲੁੱਟ ਕੇ ਲੈ ਜਾਂਦਾ ਸੀ, ਉਹਦਾ ਹੱਥ ਹੌਲਾ ਕਰਦੇ ਰਹੇ, ਉਹਦਾ ਭਾਰ ਘਟਾਉਂਦੇ ਰਹੇ। ਉਹੀ ਖਜ਼ਾਨਾ ਜਿਹੜਾ ਸੀ ਸਿੱਖਾਂ ਦੀ ਤਾਕਤ ਬਣਿਆ। ਉਹਦੇ ਨਾਲ ਸਿੱਖਾਂ ਨੇ ਆਪਣੀ ਫੌਜ ਖੜ੍ਹੀ ਕੀਤੀ। ਜਿਸ ਨਾਲ ਸਿੱਧੀ ਟੱਕਰ ਸੀ, ਉਹ ਕਮਜ਼ੋਰ ਹੋ ਚੁੱਕੇ ਸਨ। ਸੋ ਕਹਿਣ ਦਾ ਭਾਵ ਹੈ ਕਿ ਮੁਗਲਾਂ ਦੀ ਤੇ ਅਫਗਾਨਾਂ ਦੀ ਆਪਸ ਵਿੱਚ ਸਿੱਧੀ ਜੰਗ ਦੇ ਵਿੱਚੋਂ ਖਾਲਸਾ ਰਾਜ ਮਿਸਲਾਂ ਦੇ ਰੂਪ ਵਿੱਚ ਸਭ ਤੋਂ ਪਹਿਲਾਂ ਨਿਕਲਿਆ ਸੀ। ਮਿਸਲਾਂ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਵਿੱਚ ਤਬਦੀਲ ਹੋਈਆਂ। ਬੇਸ਼ੱਕ ਅਬਦਾਲੀ ਨੇ ਛੋਟੇ ਵੱਡੇ ਘੱਲੂਘਾਰੇ ਵਰਤਾਏ, ਪਰ ਸਿੱਖ ਕੁਝ ਮਹੀਨਿਆਂ ਬਾਅਦ ਉੱਠ ਕੇ ਫਿਰ ਉਸ ਦੇ ਦੁਆਲੇ ਹੋ ਜਾਂਦੇ ਸਨ। ਅਖੀਰ ਇਹਨਾਂ ਨੇ ਅਬਦਾਲੀ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਕੇ ਉਸ ਨੂੰ ਅਫਗਾਨਿਸਤਾਨ ਦੀਆਂ ਸਰਹੱਦਾਂ ਦੇ ਅੰਦਰ ਰਹਿਣ ਦੀ ਜਾਚ ਸਿਖਾਈ। ਮੈਂ ਇਹ ਥੋੜ੍ਹਾ ਜਿਹਾ ਪਿਛੋਕੜ ਇਤਿਹਾਸ ਦਾ ਇਸ ਲਈ ਆਪ ਜੀ ਨਾਲ ਸਾਂਝਾ ਕੀਤਾ ਹੈ। ਸਮਾਂ ਕੋਈ ਵੀ ਹੋਵੇ, ਯੁੱਗ ਕੋਈ ਵੀ ਹੋਵੇ, ਸਮੀਕਰਨਾਂ ਰਾਜਨੀਤਿਕ ਦੀਆਂ ਬਦਲਦੀਆਂ ਨਹੀਂ, ਇੱਕੋ ਜਿਹੀਆਂ ਹੁੰਦੀਆਂ ਨੇ। ਪਾਣੀ ਹਮੇਸ਼ਾ 100 ਡਿਗਰੀ ਤੇ ਹੀ ਉਬਲਦਾ ਹੈ, ਪਾਣੀ ਹਮੇਸ਼ਾ 0 ਡਿਗਰੀ ਤੇ ਹੀ ਜੰਮਦਾ ਹੈ। ਜਿਹੜੇ ਵੀ ਪ੍ਰਯੋਗ ਦੇ ਆਖਰੀ ਸਿੱਟੇ ਕਦੇ ਤਬਦੀਲ ਨਾ ਹੋਣ, ਉਸ ਨੂੰ ਸਿਧਾਂਤ ਕਿਹਾ ਜਾਂਦਾ ਹੈ। ਰਾਜਨੀਤੀ ਦਾ ਸਿਧਾਂਤ ਹੁਣ ਇਹੀ ਕਹਿੰਦਾ ਹੈ ਕਿ ਇੱਕ ਨਵੀਂ ਜੰਗ ਵਿੱਚੋਂ ਸਾਡਾ ਨਵਾਂ ਮੁਲਕ ਦੁਬਾਰਾ ਸਥਾਪਿਤ ਹੋਵੇਗਾ। ਹੁਣ ਜਿਨ੍ਹਾਂ ਕੋਲੋਂ ਅਸੀਂ ਆਪਣਾ ਦੇਸ਼ ਵਾਪਸ ਕਬਜ਼ੇ ਵਿੱਚੋਂ ਛੁਡਵਾਉਣਾ ਹੈ, ਉਹਨਾਂ ਬਾਰੇ ਸਾਡੇ ਕੋਲ ਜਾਣਕਾਰੀ ਤਾਂ ਹੋਣੀ ਚਾਹੀਦੀ ਹੈ ਕਿ ਤਾਕਤਵਰ ਕਿੰਨੇ ਕੁ ਨੇ, ਕੀ ਉਹ ਕਮਜ਼ੋਰ ਹੋਏ ਜਾਂ ਨਹੀਂ। ਹੁਣ ਆਪਾਂ ਇਹਨਾਂ ਦਾ ਖਜ਼ਾਨਾ ਖੋਲ੍ਹ ਕੇ ਤਾਂ ਨਹੀਂ ਦੇਖ ਸਕਦੇ ਕਿ ਉਹਦੇ 'ਚ ਕਿੰਨੇ ਕੁ ਪੈਸੇ ਬਾਕੀ ਰਹਿ ਗਏ। ਬਸ ਰਾਜਨੀਤਿਕ ਹਾਲਾਤਾਂ ਦਾ ਮੁਲਾਂਕਣ ਕਰਨਾ ਹੈ, ਵਿਸ਼ਲੇਸ਼ਣ ਕਰਨਾ ਹੈ ਤੇ ਸਮਝਣਾ ਤੇ ਸਾਨੂੰ ਪਤਾ ਲੱਗ ਜਾਣਾ ਕਿ ਇਹ ਹੁਣ ਕਿੰਨੇ ਕੁ ਜੋਗੇ ਬਾਕੀ ਰਹਿ ਗਏ। ਇਸ ਤੋਂ ਅਗਲੀ ਵਿਚਾਰ ਸਾਰੀ ਇਸੇ ਦੁਆਲੇ ਆਪਾਂ ਸਮਝਣ ਦਾ ਯਤਨ ਕਰਾਂਗੇ ਵੀ ਹੁਣ ਇਹਨਾਂ ਦੀ ਅਸਲ ਦੇ ਵਿੱਚ ਆਰਥਿਕ ਸਥਿਤੀ ਕੀ ਹੈ, ਫੌਜੀ ਸ਼ਕਤੀ ਦੀ ਸਥਿਤੀ ਕੀ ਹੈ। ਪਿਛਲੇ ਦਿਨਾਂ ਵਿੱਚ ਮੈਂ ਇੱਕ ਅਪਲੋਡ ਦੇ ਵਿੱਚ ਇੱਕ ਉਦਾਹਰਣ ਵਰਤੀ ਸੀ ਤੱਤੇ ਪਾਣੀ ਵਾਲੀ, ਜਿਹੜਾ ਆਪਣੀ ਘਰ ਵਾਲੀ ਨੂੰ ਕਹਿੰਦਾ, ਪਾਣੀ ਤੱਤਾ ਕਰ ਦੇ ਨਹੀਂ ਤੇ ਫਿਰ। ਭਾਰਤ ਦੀ ਸਥਿਤੀ ਵੀ ਹੁਣ ਬਿਲਕੁਲ ਉਸੇ ਪਾਣੀ ਤੱਤਾ ਕਰਵਾਉਣ ਵਾਲੇ ਵਰਗੀ ਹੈ। ਜਦੋਂ ਕੋਈ ਵਿਅਕਤੀ ਆਪਣੇ ਗੁਆਂਢੀ ਮੁਲਕ ਨੂੰ ਕਮਜ਼ੋਰ ਕਰਨ ਵਾਸਤੇ ਝੂਠ ਦਾ ਸਹਾਰਾ ਲਵੇ, ਅਫਵਾਹਾਂ ਦਾ ਸਹਾਰਾ ਲਵੇ, ਮਿਸ ਇਨਫਰਮੇਸ਼ਨ ਦਾ ਸਹਾਰਾ ਲਵੇ, ਗਲਤ ਜਾਣਕਾਰੀ ਦੇ ਫੈਲਾਓ ਦਾ ਸਹਾਰਾ ਲਵੇ, ਤਾਂ ਸਮਝ ਲੈਣਾ ਚਾਹੀਦਾ ਹੈ ਕਿ ਇਹਨਾਂ ਦੇ ਭਾਂਡੇ ਹੁਣ ਵਿਕੇ ਹੋਏ ਨੇ, ਜਿਸ ਦਾ ਸਬੂਤ ਮੈਂ ਆਪਣੇ ਤੌਰ ਤੇ ਤੁਹਾਨੂੰ ਦਿੰਦਾ। ਪੁਲਵਾਮਾ ਵਿੱਚ ਜੋ ਵੀ ਹੋਇਆ, ਜਿਸ ਨੇ ਵੀ ਕੀਤਾ, ਆਪ ਸਾਰੇ ਜਾਣਦੇ ਹੋ। ਜੇ ਉਹ ਸਿਰਫ ਕੋਈ ਚੋਣਾਂ ਜਿੱਤਣ ਦਾ ਸਟੰਟ ਹੈ ਤੇ ਚੋਣਾਂ ਜਿੱਤਣ ਵਾਸਤੇ ਆਪਣੇ ਹੀ ਬੰਦੇ ਮਾਰ ਲੈਣੇ ਜ਼ਰੂਰੀ ਹਨ, ਤਾਂ ਇਹ ਮੁਹੰਮਦ ਸ਼ਾਹ ਰੰਗੀਲੇ ਵਾਲੇ ਸਮੇਂ ਨਾਲ ਆਈ ਕਮਜ਼ੋਰੀ ਦੇ ਨਾਲ ਰਲਦੀ ਮਿਲਦੀ ਕਹਾਣੀ ਹੈ। ਰਾਜਨੀਤਿਕ ਸਮੀਕਰਨਾਂ ਬਿਲਕੁਲ ਉਸ ਨਾਲ ਮਿਲਦੀਆਂ ਜੁਲਦੀਆਂ ਹਨ। ਉਸ ਨੇ ਵੀ ਆਪਣੀ ਫੌਜ ਵਾਲੇ ਪਾਸੇ ਧਿਆਨ ਦੇਣਾ ਬੰਦ ਕਰ ਦਿੱਤਾ ਸੀ ਤੇ ਭਾਰਤ ਦੇ ਸ਼ਾਸਕ ਵੀ ਆਪਣੀ ਫੌਜ ਵੱਲ ਧਿਆਨ ਨਹੀਂ ਦੇ ਰਹੇ। ਮੁਗਲਾਂ ਦਾ ਖਜ਼ਾਨਾ ਨਾਦਰ ਸ਼ਾਹ ਨੇ ਤੇ ਅਬਦਾਲੀ ਨੇ ਲੁੱਟਿਆ। ਅੱਜ ਦਾ ਜਿਹੜਾ ਅਜੋਕਾ ਖਜ਼ਾਨਾ ਦਿੱਲੀ ਵਾਲਿਆਂ ਦਾ ਵਾ, ਉਹ ਗੁਜਰਾਤ ਨੇ ਲੁੱਟ ਲਿਆ।
ਗੁਜਰਾਤ ਦੇ 22 ਵਪਾਰੀ ਅਮੀਰ ਲੋਕ ਇਹੋ ਜਿਹੇ ਹਨ ਜਿਨ੍ਹਾਂ ਨੇ ਭਾਰਤ ਦਾ ਵੱਡੀ ਪੱਧਰ ਤੇ ਖਜ਼ਾਨਾ ਲੁੱਟ ਕੇ ਦੂਸਰੇ ਦੇਸ਼ਾਂ ਵਿੱਚ ਭੇਜ ਦਿੱਤਾ ਹੈ। ਭਾਰਤ ਦੀ ਜਿਹੜੀ ਇੰਡੀਅਨ ਰਿਜ਼ਰਵ ਬੈਂਕ ਹੈ, ਮੈਨੂੰ ਪਤਾ ਲੱਗਾ ਸੀ ਵੀ ਉਸ ਵਿੱਚੋਂ ਐਮਰਜੈਂਸੀ ਸਮੇਂ ਦੇ ਵਿੱਚ 10% ਤੋਂ ਵੱਧ ਪੈਸੇ ਨਹੀਂ ਕਢਾਏ ਜਾ ਸਕਦੇ, ਜਦ ਕਿ ਇਹਨਾਂ ਨੇ ਬਿਨਾਂ ਕਿਸੇ ਐਮਰਜੈਂਸੀ ਤੋਂ ਕਹਿੰਦੇ ਨੇ ਕਿ 50% ਤੋਂ ਵੱਧ ਪੈਸੇ ਇਹਨਾਂ ਰਿਜ਼ਰਵ ਬੈਂਕ ਚੋਂ ਬਾਹਰ ਕੱਢ ਲਿਆ। ਕਿਸੇ ਵੀ ਦੇਸ਼ ਦੀ ਰਿਜ਼ਰਵ ਬੈਂਕ ਜਿਹੜੀ ਹੁੰਦੀ ਹੈ, ਉਹ ਰੀੜ੍ਹ ਦੀ ਹੱਡੀ ਹੁੰਦੀ ਹੈ। ਕਿਸੇ ਸੰਕਟ ਕਾਲ ਸਮੇਂ ਕੋਈ ਕਾਲ ਪੈ ਜਾਣਾ, ਅੰਨ ਭੋਜਨ ਦੀ ਤੰਗੀ ਆਉਣੀ, ਉਸ ਸਮੇਂ ਕੋਈ ਲੜਾਈ ਪੈ ਜਾਣੀ ਬਾਹਰੋਂ, ਲੜਾਈ ਦੇ ਸਮੇਂ ਕੋਈ ਭੁਚਾਲ ਆ ਜਾਣੇ, ਕੋਈ ਵੱਡੀਆਂ ਆਫਤਾਂ ਸਮੇਂ ਇਹ ਖਜ਼ਾਨੇ ਉਦੋਂ ਵਰਤੇ ਜਾਂਦੇ ਹਨ। ਹੁਣ ਆਪਾਂ ਇਸ ਵਿਸ਼ੇ ਉੱਤੇ ਥੋੜ੍ਹਾ ਜਿਹਾ ਧਿਆਨ ਦੇਣਾ ਹੈ ਕਿ ਪੰਜਾਬ ਕੀ, ਭਾਰਤ ਕੀ, ਤਕਰੀਬਨ ਕਈ ਚੈਨਲਾਂ ਦੇ ਉੱਤੇ ਬੇਲੋੜੀ ਜਿਹੀ ਇੱਕ ਚਰਚਾ ਛਿੜੀ ਹੋਈ ਹੈ ਕਿ ਕੀ ਭਾਰਤ ਪਾਕਿਸਤਾਨ ਨੂੰ ਜਾਂਦੇ ਦਰਿਆਵਾਂ ਦਾ ਪਾਣੀ ਬੰਦ ਕਰ ਸਕਦਾ? ਜੇ ਆਪਾਂ ਕਹੀਏ ਕਿ ਹਾਂ ਕਰ ਸਕਦਾ, ਤਾਂ ਉਸ ਪਾਣੀ ਨੂੰ ਬੰਦ ਕਰਨ ਵਾਸਤੇ ਘੱਟੋ ਘੱਟ 20 ਤੋਂ 22 ਸਾਲ ਲੱਗਣਗੇ, ਜਿਸ ਦਾ ਸਿੱਧਾ ਸਾਦਾ ਜਿਹਾ ਸਪਸ਼ਟ ਅਰਥਾਂ ਦੇ ਵਿੱਚ ਸਿੱਧੀ ਵਿਆਖਿਆ ਹੈ ਕਿ ਨਹੀਂ ਕਰ ਸਕਦਾ। 20 ਸਾਲ ਤਾਂ ਬਹੁਤ ਜ਼ਿਆਦੇ ਨੇ, ਇਸ ਤੋਂ ਪਹਿਲਾਂ ਪਹਿਲਾਂ ਕਈ ਭਾਣੇ ਵਰਤਣੇ ਨੇ, ਇਸ ਖਿੱਤੇ ਦੀਆਂ ਤਾਂ ਸਰਹੱਦਾਂ ਤੱਕ ਬਦਲ ਜਾਣੀਆਂ ਨੇ। ਫਿਰ ਭਾਰਤ ਵਾਲੇ ਟ੍ਰੀਟੀਆਂ ਭੰਗ ਕਰਕੇ ਸੰਸਾਰ ਨੂੰ ਦੱਸਣਾ ਕੀ ਚਾਹੁੰਦੇ ਆ ਕਿ ਅਸੀਂ ਟ੍ਰੀਟੀ ਭੰਗ ਕਰ ਦਿੱਤੀ ਜੀ ਪਾਣੀ ਵਾਲੀ, ਅਸੀਂ ਜੀ ਪਾਣੀ ਰੋਕ ਦੇਣਾ ਹੈ। ਇਹ ਸਾਰੀ ਦੀ ਸਾਰੀ ਮਿਸ ਇਨਫੋਰਮੇਸ਼ਨ ਹੈ। ਪਾਕਿਸਤਾਨ ਨੂੰ ਬਿਲਕੁਲ ਜਿੱਦਾਂ ਬੱਚਿਆਂ ਨੂੰ ਡਰਾਈਦਾ ਨਾ, ਉਹ ਦੇਖੀਂ ਬਾਹਰ ਨਾ ਜਾਈਂ, ਬਾਗੜ ਬਿੱਲਾ ਆਜੂ। ਛੋਟੇ ਜਿਹੇ ਰੋਂਦੇ ਜਵਾਕ ਨੂੰ ਚੁੱਪ ਕਰਾਉਣ ਵਾਸਤੇ ਅਚਾਨਕ ਇਸੇ ਤਰ੍ਹਾਂ ਹੀ ਉਹ ਬਿੱਲੀ ਦੀ, ਬਾਗੜ ਦੀ, ਭੂਤ ਆ ਗਿਆ, ਹੋਰ ਕਈ ਤਰ੍ਹਾਂ ਤਰ੍ਹਾਂ ਦੇ ਮਾਵਾਂ ਕਰਦੀਆਂ ਹੁੰਦੀਆਂ ਵਿਚਾਰੀਆਂ ਕਿ ਬੱਚਾ ਕਿਸ ਤਰ੍ਹਾਂ ਚੁੱਪ ਹੋ ਜਾਵੇ। ਪਰ ਕਿਸੇ ਦੂਸਰੇ ਦੇਸ਼ ਨੂੰ ਚੁੱਪ ਕਰਾਉਣ ਲਈ ਜਾਂ ਡਰਾਉਣ ਲਈ ਇਹ ਫਾਰਮੂਲੇ ਵਰਤਣੇ ਅੰਦਰੂਨੀ ਉਹ ਕਮਜ਼ੋਰੀ ਹੈ ਜਿਹੜੀ ਸਾਨੂੰ ਦਿਸਦੀ ਨਹੀਂ ਪਰ ਹੈ। ਭਾਰਤ ਪਾਣੀ ਬੇਸ਼ੱਕ ਬੰਦ ਨਹੀਂ ਕਰ ਸਕਦਾ, ਪਰ ਜੰਗ ਇਸ ਦੇ ਬਾਵਜੂਦ ਵੀ ਹੋਣੀ ਹੈ। ਹੁਣ ਨਹੀਂ ਹੋਏਗੀ, ਸਾਲ ਹਟ ਕੇ ਹੋ ਜਾਏਗੀ, 2 ਸਾਲ ਹਟ ਕੇ ਹੋ ਜਾਏਗੀ, ਇਹ ਹੋਣੀ ਹੈ। ਲੜਾਈ ਕਰਨ ਵਾਸਤੇ ਦੋਵਾਂ ਦੇਸ਼ਾਂ ਦੇ ਕੋਲ ਹੀ ਨਾ ਤਾਕਤ ਹੈ ਤੇ ਨਾ ਪੈਸਾ ਹੈ, ਨਾ ਹੀ ਇਹਨਾਂ ਕੋਲ ਕੋਈ ਐਸਾ ਰਾਜਸੀ ਪੈਂਤੜਾ ਹੈ ਕਿ ਉਹ ਵਰਤ ਕੇ ਇਹਦੇ ਵਿੱਚੋਂ ਬਾਹਰ ਨਿਕਲ ਆਉਣ। ਇਹ ਬਾਹਰ ਨਹੀਂ ਨਿਕਲ ਸਕਣੇ। ਪਾਕਿਸਤਾਨ ਕੋਲ ਪੈਂਤੜਾ ਹੈਗਾ, ਪਰ ਉਸ ਪੈਂਤੜੇ ਨੂੰ ਵਰਤਣ ਲਈ ਉਹਦੇ ਕੋਲ ਦਿਲ ਹੈ ਨਹੀਂ। ਜਾਂ ਇੰਜ ਕਹਿ ਲਈਏ ਦੂਸਰੇ ਸ਼ਬਦਾਂ ਦੇ ਵਿੱਚ ਕਿ ਜੇ ਉਹ ਪੈਂਤੜਾ ਵਰਤਦਾ ਹੈ ਤਾਂ ਉਸ ਪੈਂਤੜੇ ਦੇ ਨਤੀਜੇ ਕੀ ਨਿਕਲਣਗੇ, ਇਸ ਵਾਸਤੇ ਪਾਕਿਸਤਾਨ ਦੇ ਕੋਲ ਸਮਝ ਹੈ ਨਹੀਂ ਕਿ ਉਹ ਸਹੀ ਤਰੀਕੇ ਨਾਲ ਅਨੁਮਾਨ ਲਾ ਕੇ ਸਹੀ ਸਹੀ ਜੱਜਮੈਂਟ ਕਰ ਸਕੇ ਵੀ ਇਹਦੇ ਨਤੀਜੇ ਕੀ ਨਿਕਲਣਗੇ। ਇਹਨਾਂ ਦੋਵਾਂ ਹੀ ਦੇਸ਼ਾਂ ਦੀਆਂ ਸਰਕਾਰਾਂ ਨੇ 1947 ਤੋਂ ਪਹਿਲਾਂ ਕਦੇ ਵੀ ਕੋਈ ਵੱਡਾ ਰਾਜ ਜਾਂ ਸਾਮਰਾਜ ਨੂੰ ਕਦੇ ਚਲਾਇਆ ਨਹੀਂ, ਨਾ ਇਹਨਾਂ ਕੋਲ ਕੋਈ ਤਜਰਬਾ ਹੈ। ਇਹ ਤਾਂ ਪੰਜਾਬ ਦੇ ਦੋ ਟੋਟੇ ਹੋਏ ਤੇ ਇੱਕ ਹਿੱਸਾ ਭਾਰਤ ਨੂੰ ਦੇ ਦਿੱਤਾ ਤੇ ਇੱਕ ਪਾਕਿਸਤਾਨ ਨੂੰ ਦੇ ਦਿੱਤਾ। ਉਹ ਹੁਣ ਆਪਣੇ ਆਪਣੇ ਤਰੀਕੇ ਨਾਲ ਅਟੇ ਸਟੇ ਚਲਾਈ ਜਾਣ ਡਏ। ਮੈਂ ਇੱਥੇ ਆਪਣੇ ਸ਼ਬਦ ਦੇ ਵਿੱਚ ਦੁਬਾਰਾ ਸੋਧ ਕਰਾਂ ਕਿ ਪਾਕਿਸਤਾਨ ਤਾਂ ਬਣਿਆ ਹੀ 1947 'ਚ ਹੈ, ਤਾਂ ਜੰਮਿਆ ਹੀ 1947 'ਚ ਹੈ। ਨਾ ਇਸ ਕੋਲ ਰਾਜ ਕੁਸ਼ਲਤਾ ਪ੍ਰਬੰਧ ਦੀ ਇਹਦੇ ਕੋਲ ਹੈਗੀ ਹੈ, ਨਾ ਭਾਰਤ ਵਾਲਿਆਂ ਕੋਲ ਇੱਦਾਂ ਦੀ ਕੋਈ ਰਾਜ ਪ੍ਰਬੰਧ ਨੂੰ ਚਲਾਉਣ ਲਈ ਕੋਈ ਕੁਸ਼ਲਤਾ, ਕੋਈ ਦਿਮਾਗ ਹੈਗਾ। ਇਕੱਲੀਆਂ ਸਾਜ਼ਿਸ਼ਾਂ ਦੇਸ਼ ਨੂੰ ਨਹੀਂ ਚਲਾ ਸਕਦੀਆਂ। ਜੇ ਕਿਸੇ ਨੂੰ ਮੇਰੀ ਇਸ ਕਹੀ ਹੋਈ ਗੱਲ ਦੇ ਉੱਤੇ ਸ਼ੰਕਾ ਹੋਵੇ ਤਾਂ ਭਾਰਤੀ ਚੈਨਲਾਂ ਦੇ ਉੱਤੇ ਚੱਲਦੀਆਂ ਹੋਈਆਂ ਡਿਬੇਟਾਂ ਅਤੇ ਡਿਬੇਟਾਂ ਕਰਨ ਵਾਲਿਆਂ ਦਾ ਤੌਰ ਤਰੀਕੇ ਉਹਨਾਂ ਦੀਆਂ ਸਲਾਹਾਂ ਸੁਣ ਕੇ ਤੁਹਾਨੂੰ ਪਤਾ ਲੱਗ ਜਾਏਗਾ। ਇਹਨਾਂ ਦੋਹਾਂ ਦੇਸ਼ਾਂ ਦੀ ਗਲਤ ਨੀਤੀ, ਦੋਹਾਂ ਦੇਸ਼ਾਂ ਦੇ ਗਲਤ ਪੈਂਤੜਿਆਂ ਨੇ ਬਰੂਦ ਨੂੰ ਤੀਲੀ ਲਾ ਦੇਣੀ ਹੈ। ਜੇ ਪਾਕਿਸਤਾਨ ਕੋਲ ਕੋਈ ਰਾਜਸੀ ਪੈਂਤੜਾ ਹੁੰਦਾ, ਜਦੋਂ 1971 ਦੇ ਵਿੱਚ ਭਾਰਤ ਨੇ ਬੰਗਲਾਦੇਸ਼ ਵੱਖਰਾ ਮੁਲਕ ਬਣਾ ਤਾ, ਪੂਰਬੀ ਪਾਕਿਸਤਾਨ ਹਟਾ ਕੇ ਉਹਦਾ ਬੰਗਲਾਦੇਸ਼ ਬਣਾ ਕੇ ਇਸ ਪਾਕਿਸਤਾਨ ਦੇ ਹੇਠੋਂ ਕੱਢ ਲਿਆ, ਕੀ ਇਹੀ ਮੌਕਾ ਪਾਕਿਸਤਾਨ ਦੇ ਕੋਲ 1984 ਵੇਲੇ ਆਇਆ ਨਹੀਂ? ਆਇਆ ਸੀ। ਇਹ ਚਾਹੁੰਦਾ ਤਾਂ 1984 ਵਿੱਚ ਹੀ ਆਪਣੇ ਸਾਡੇ ਵਾਲੇ ਪੰਜਾਬ ਨੂੰ, ਅਜੋਕੇ ਪੰਜਾਬ ਨੂੰ ਲਾਹ ਕੇ ਖਾਲਿਸਤਾਨ ਬਣਾ ਸਕਦਾ ਸੀ, ਕਿਉਂਕਿ ਉਸ ਵਕਤ ਸਿੱਖ ਫੌਜ ਵਿੱਚ ਬਗਾਵਤ ਹੋ ਚੁੱਕੀ ਸੀ। ਇਸ ਤੋਂ ਵੱਡਾ ਸੁਨਹਿਰੀ ਮੌਕਾ ਪਾਕਿਸਤਾਨ ਵਾਸਤੇ ਹੋਰ ਕੀ ਸੀ? ਜੇ ਉਹ ਇਹ ਕੰਮ ਕਰਨ ਵਿੱਚ ਸਫਲ ਹੋ ਜਾਂਦਾ ਤੇ ਪਾਕਿਸਤਾਨ ਹਮੇਸ਼ਾ ਵਾਸਤੇ ਸੁਰੱਖਿਅਤ ਹੋ ਜਾਣਾ ਸੀ। ਪਾਕਿਸਤਾਨ ਦੀ ਅੱਜ ਦੀ ਜਿਹੜੀ ਆਰਥਿਕਤਾ ਹੈ, ਉਹ ਵੀ ਐਂ ਸਿਖਰ ਤੇ ਪਹੁੰਚ ਜਾਣੀ ਸੀ। ਜਿੰਨੀਆਂ ਸਮੱਸਿਆਵਾਂ ਨਾਲ ਅੱਜ ਪਾਕਿਸਤਾਨ ਜੂਝਣ ਡਿਆ, ਉਹ ਇਹਨਾਂ ਸਮੱਸਿਆਵਾਂ ਦੇ ਵਿੱਚ ਪਾਕਿਸਤਾਨ ਨੇ ਪੈਣਾ ਹੀ ਨਹੀਂ ਸੀ। ਨਾ ਹੀ ਬਲੋਚਿਸਤਾਨ ਵਾਲਾ ਮਸਲਾ ਉੱਠਣਾ ਸੀ ਤੇ ਨਾ ਹੀ ਇਹ ਸਮੱਸਿਆ ਪੈਣੀ ਸੀ। ਪਰ ਕਹਿੰਦੇ ਨਾ, "ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ, ਤਾਲੋਂ ਖੁੱਥੀ ਡੂਮਣੀ ਬੋਲੇ ਆਲ ਪਤਾਲ।" ਹੁਣ ਵੀ ਇਹ ਦੋਵੇਂ ਦੇਸ਼ ਆਲ ਪਤਾਲ ਹੀ ਬੋਲਣ ਲੱਗੇ ਆ। ਜਿਸ ਦਿਨ ਵੀ ਲੜਾਈ ਲੱਗ ਗਈ, ਡਾਇਰੀ ਦੇ ਵਿੱਚ ਨੋਟ ਕਰ ਲਿਓ ਮੇਰੀ ਗੱਲ, ਲੜਾਈ ਕਈ ਕਹਿੰਦੇ ਜੇ ਬੜੀ ਲੰਬੀ ਲੜਾਈ ਹੋ ਜਾਣੀ ਜੀ, ਕਈ ਸਾਲਾਂ ਤੱਕ ਹੋ ਜਾਣੀ ਹੈ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਇੱਕ ਮਹੀਨੇ ਤੋਂ ਲੰਬੀ ਨਹੀਂ ਚੱਲਣੀ ਲੜਾਈ ਇਹ। ਚੱਲੇ ਹੋਏ ਗੋਲਿਆਂ ਨੂੰ ਦੁਬਾਰਾ ਭਰਨ ਵਾਸਤੇ ਬਰੂਦ ਕਿੱਥੋਂ ਲੈਣਾ ਹੈ? ਕੀ ਉਸ ਲਈ ਇਹਨਾਂ ਦੋਹਾਂ ਦੇਸ਼ਾਂ ਕੋਲ ਪੈਸੇ ਹੈਗੇ ਆ? ਹੈ ਨਹੀਂ। ਜੇ ਭਾਰਤ ਇਸ ਸਥਿਤੀ ਵਿੱਚ ਹੈਗਾ, ਮੈਂ ਇੱਕ ਨਵੀਂ ਗੱਲ ਤੁਹਾਨੂੰ ਦੱਸਦਾ, ਜੇ ਉਹ ਸੱਚਮੁੱਚ ਹੈਗਾ ਤਾਂ ਉਸਨੇ ਹੁਣ ਪਾਕਿਸਤਾਨ ਤੇ ਹਮਲਾ ਕਰ ਦੇਣਾ ਸੀ। ਭਾਰਤ ਦੇ ਜਰਨੈਲ ਬਥੇਰਾ ਪਿੱਟ ਹਟੇ ਨੇ ਮੀਟਿੰਗਾਂ ਦੇ ਵਿੱਚ ਇਹਨਾਂ ਨੂੰ, ਮੰਤਰੀਆਂ ਨੂੰ ਸਮਝਾਉਣ ਲਈ ਵੀ ਆਪਣੇ ਪੱਲੇ ਹੈ ਨਹੀਂ ਕੱਖ। ਚਾਰ ਰਫੇਲ ਜਹਾਜ਼ਾਂ ਦੇ ਨਾਲ ਤੁਸੀਂ ਪਾਕਿਸਤਾਨ ਨੂੰ ਉਡਾ ਦਿਓਗੇ? ਜਦੋਂ ਫੌਜ ਦਾ ਸਾਜ਼ੋ ਸਮਾਨ ਖਰੀਦਣ ਲਈ ਪੈਸੇ ਹੈ ਨਹੀਂ ਤੇ ਫਿਰ ਐਟਮ ਬੰਬ ਜਿਹੜੇ ਬਣਾ ਕੇ ਇਹਨਾਂ ਨੇ ਰੱਖੇ ਨੇ, ਫਿਰ ਇਹੀ ਚਲਾਉਣਗੇ, ਹੋਰ ਇਹ ਕੀ ਕਰਨਗੇ? ਹਾਂ, ਤੁਸੀਂ ਆਪਣੀ ਆਪਣੀ ਡਾਇਰੀ 'ਚ ਨੋਟ ਕਰਿਓ ਜਿਹੜੀ ਗੱਲ ਮੈਂ ਦੱਸਣੀ ਚਾਹੁੰਦਾ। ਜਿਸ ਦਿਨ ਵੀ ਇਹਨਾਂ ਦੀ ਲੜਾਈ ਲੱਗ ਗਈ, ਉਹ ਲੜਾਈ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਖਾਲਿਸਤਾਨ ਉਦਣ ਹੀ ਬਣ ਜਾਣਾ। ਅਸੀਂ ਨਹੀਂ ਅਰਦਾਸ ਕਰਦੇ, ਅਸੀਂ ਨਹੀਂ ਚਾਹੁੰਦੇ ਇਹਨਾਂ ਦੀ ਲੜਾਈ ਲੱਗੇ, ਪਰ ਸਵਾਲ ਇਹ ਹੈ ਕਿ ਜਿਹੜੇ ਸਿੱਖ ਅਰਦਾਸਾਂ ਕਰਨ ਲੱਗੇ ਨਾ ਕਿ ਸੱਚੇ ਪਾਤਸ਼ਾਹ ਜੀ ਖਾਲਸਾ ਰਾਜ ਸਥਾਪਿਤ ਕਰ ਦਿਓ, ਉਹਨਾਂ ਅਰਦਾਸਾਂ ਨੇ ਜੰਗ ਲਵਾ ਦੇਣੀ ਹੈ। ਤੁਸੀਂ ਖੁਦ ਹੈਰਾਨ ਹੋਵੋਗੇ, ਦੋਵੇਂ ਦੇਸ਼ ਇੱਕ ਦੂਜੇ ਨੂੰ ਦਬਕੇ ਵੀ ਮਾਰ ਰਹੇ ਨੇ ਤੇ ਦੋਵੇਂ ਹੀ ਇੱਕ ਦੂਜੇ ਕੋਲੋਂ ਡਰੀ ਵੀ ਜਾ ਰਹੇ ਆ। ਇਹ ਇੱਕ ਦੂਸਰੇ ਕੋਲੋਂ ਡਰਦੇ ਹੋਏ ਹੀ ਮਤਲਬ ਬਘਿਆੜ ਵਾਲੀਆਂ ਆਵਾਜ਼ਾਂ ਲੱਗੇ ਨੇ ਕੱਢਣ। ਦੋਵਾਂ ਨੂੰ ਪਤਾ ਹੈ ਕਿ ਜਿਸ ਦਿਨ ਅਸੀਂ ਲੜ ਪਏ, ਅਸਾਂ ਟੁੱਟ ਜਾਣਾ। ਇਸ ਲਈ ਦੋਵੇਂ ਲੜਨਾ ਨਹੀਂ ਚਾਹੁੰਦੇ, ਪਰ ਇਸ ਦੇ ਬਾਵਜੂਦ ਵੀ ਦੁਨੀਆ ਦੇ ਵਿੱਚ ਇੱਕ ਆਪਣਾ ਨਾ ਭਾਰਤ ਵਾਲੇ ਪਾਸੇ ਉਹ ਵਿਸ਼ਵ ਗੁਰੂ ਹੋਣ ਦਾ ਇੱਕ ਭਰਮ ਜਿਹਾ ਪਾਲਿਆ ਕਿ ਸ਼ਾਇਦ, ਬਸ ਉਹ ਕੀ ਕਹਿੰਦੇ ਹੁੰਦੇ ਨਾ, ਸ਼ਾਇਦ ਨਹੀਂ ਹੱਥ 'ਚ ਆਉਂਦੀ ਹੁੰਦੀ ਵੀ ਜੇ। ਜਿਸ ਦਿਨ ਥੋੜ੍ਹਾ ਜਿਹਾ ਭੁਲੇਖਾ ਲੱਗ ਗਿਆ ਜੇ ਵਾਲਾ ਜਾਂ ਸ਼ਾਇਦ ਵਾਲਾ, ਉਦਣ ਹੀ ਇਹਨਾਂ ਨੇ ਲੜ ਪੈਣਾ, ਉਦਣ ਹੀ ਸਾਡਾ ਕੰਮ ਸੂਤ ਆ ਜਾਣਾ। ਇੰਨੀਆਂ ਹੀ ਵਿਚਾਰਾਂ ਨਾਲ ਸਮਾਪਤੀ ਕਰਦੇ ਹਾਂ ਜੀ। ਕੱਲ੍ਹ ਨੂੰ ਫਿਰ ਕਿਸੇ ਨਵੇਂ ਵਿਸ਼ੇ ਨਾਲ ਮਿਲਦੇ ਹਾਂ। ਆਪਣਾ ਖਿਆਲ ਰੱਖਿਓ ਜੀ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।